ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਆਪਾਂ ਅੱਜ ਦੁੱਧ ਵਧਾਉਣ ਤੇ ਟੌਪਿਕ ਇੱਕ ਲਿਆ ਹੈਗਾ, ਹਰੇਕ ਜ਼ਿਮੀਂਦਾਰ ਦੇ ਘਰੇ 100, 200 ਮਣ, 50 ਮਣ, ਜਿੰਨੀ ਵੀ ਬੰਦਾ ਆਪਦੇ ਜੋਗੀ ਕਣਕ ਰੱਖਦਾ ਹੈਗਾ, ਤੇ ਉਦੋਂ ਡਬਲ ਆਪਾਂ ਪਸ਼ੂਆਂ ਵਾਸਤੇ ਰੱਖਦੇ ਆਂਗੇ। ਪਸ਼ੂਆਂ ਵਾਸਤੇ ਜਦੋਂ ਆਪਾਂ ਰੱਖਦੇ ਆਂਗੇ, ਜਿਹੜੇ ਆਹ 2 ਮਹੀਨੇ ਆ, ਇਹ 2 ਮਹੀਨਿਆਂ ਦੇ ਵਿੱਚ ਜਿੰਨਾ ਮਰਜ਼ੀ ਆਪਾਂ ਦਾਣਾ ਪਾਈ ਜਾਈਏ ਤਾਂ ਪਸ਼ੂ ਦੁੱਧ ਘਟਦਾ ਹੀ ਜਾਂਦਾ। ਜੇ ਇਹਦੇ ਨਾਲ ਆਪਾਂ ਥੋੜ੍ਹਾ ਜਿਹਾ ਉਪਰਾਲਾ ਕਰ ਲਈਏ, ਜਿਵੇਂ ਆਪਣੇ ਕੋਲੇ ਇੱਕ ਮੱਝ ਆ, ਉਹਦੇ ਮਗਰ 50 ਕਿਲੋ ਆਪਾਂ ਕਣਕ ਦਲਾ ਲਿਆਈਏ, ਦਲਾ ਕੇ ਕੀ ਬਣਾ ਲਈਏ, ਉਹਦੀ ਆਪਾਂ ਬਣਾ ਲਈਏ, ਜਿਵੇਂ ਆਪਾਂ ਹੁਣ ਆਹ ਕਣਕ ਲਈ ਤੇ ਕਣਕ ਦੀ ਆਪਾਂ ਲੇਟੀ ਬਣਾ ਲਈ। ਲੇਟੀ ਨੂੰ ਜਦੋਂ ਦਲਾਉਣ ਮੌਕੇ ਇੱਕ ਆਪਾਂ ਥੋੜ੍ਹਾ ਜਿਹਾ ਖਿਆਲ ਰੱਖਣਾ ਵੀ ਲੇਟੀ ਨੂੰ ਥੋੜ੍ਹੀ, ਕਣਕ ਨੂੰ ਮੋਟੀ ਰੱਖੋ। ਮੋਟੀ ਰੱਖਣ ਦੇ ਨਾਲ ਇਹ ਫਾਇਦਾ, ਬੈਨੀਫਿਟ ਆ, ਜਦੋਂ ਆਪਾਂ ਪ੍ਰੋਪਰ ਇਹਨੂੰ ਉਬਾਲਦੇ ਆ ਨਾ, ਤਾਂ ਫਿਰ ਇਹ ਥੱਲੇ ਨਹੀਂ ਲੱਗਦੀ, ਮੱਚਦੀ ਨਹੀਂ ਆ, ਤੇ ਇੱਕ ਲੇਟੀ ਬਣ ਬਹੁਤ ਵਧੀਆ ਜਾਂਦੀ ਆ। ਅਗਰ ਆਪਾਂ ਮੱਝ ਨੂੰ ਦੇਣੀ ਆਗੀ, ਇਹਦੇ ਵਿੱਚ ਕੀ ਕਰਨਾ ਗਾ, ਇੱਕ ਮੱਝ ਮਗਰ ਕਮ ਸੇ ਕਮ ਵੀ ਗੁੜ ਤੁਸੀਂ ਅੱਧਾ ਕਿਲੋ ਪਾਓ, ਅੱਧਾ ਕਿਲੋ ਗੁੜ ਤੋਂ ਘੱਟ ਨਾ ਪਾਓ। ਕਿਲੋ, 1.5 ਕਿਲੋ, ਤੁਸੀਂ 1.5 ਕਿਲੋ ਲੇਟੀ ਲੈ ਲਓ, 2-2.5 ਕਿਲੋ ਪਾਣੀ ਲੈ ਲਓ, ਅੱਧਾ ਕਿਲੋ ਤੁਸੀਂ ਗੁੜ ਲੈ ਲਓ। ਗੁੜ ਲੈ ਕੇ ਫੇਰ ਕੀ ਕਰਨਾ ਹੈਗਾ, ਆਪਾਂ ਇਹਨੂੰ ਲੇਟੀ ਨੂੰ ਸਮਾਰ ਕੇ ਉਬਾਲ ਲੈਣੀ ਆ। ਉਬਾਲਣ ਤੋਂ ਬਾਅਦ ਜਦੋਂ ਇਹ ਲੇਟੀ ਮਤਲਬ ਰਿੱਝ ਗਈ ਆ, ਫੇਰ ਕੀ ਕਰੋ, ਜਿਵੇਂ ਹੁਣ ਆਪਣਾ ਆਹ ਸਾਉਣ ਤੇ ਭਾਦੋਂ ਆ, ਸਾਉਣ ਭਾਦੋਂ ਦੇ ਵਿੱਚ ਮੈਂ ਤੁਹਾਨੂੰ ਜਿਵੇਂ ਤੇਲ ਦੀ ਰਿਕਮੈਂਡ ਕਰਦਾ, ਉਹਦੇ ਨਾਲੋਂ ਤੁਸੀਂ ਥੋੜ੍ਹਾ ਜਿਹਾ ਕੀ ਕਰੋ ਵੀ ਘਿਓ ਪਾ ਦਿਓ, ਵੀ 100-150 ਗ੍ਰਾਮ ਤੁਸੀਂ ਡਾਲਡਾ ਘਿਓ, ਜਿਵੇਂ ਆਹ ਡਾਲਡਾ ਘਿਓ ਆ, ਇਹਨੂੰ ਦੀ ਮਾਤਰਾ ਤੁਸੀਂ ਪਾ ਦਿਓ। ਜਦੋਂ ਤੁਸੀਂ ਇਹਦੀ ਮਾਤਰਾ ਪਾ ਦਿਓਗੇ, ਇਹ ਬਿਲਕੁਲ ਇੱਕ ਤਾਂ ਇਹ ਲੇਸਦਾਰ ਔਰ ਪ੍ਰੋਪਰ ਢੰਗ ਦੇ ਨਾਲ ਜਿਵੇਂ ਆਪਾਂ ਦਲੀਆ ਆਪ ਖਾਂਦੇ ਆ, ਉਸ ਤਰ੍ਹਾਂ ਦੀ ਇਹ ਬਣ ਜੂਗੀ। ਜਦੋਂ ਘਿਓ ਪਾਉਣ ਨਾਲ ਥੋੜ੍ਹੀ ਜਿਹੀ ਇਹ ਨਰਮ ਮੁਲਾਇਮ ਤੇ ਪ੍ਰੋਪਰ ਆਹ 2 ਮਹੀਨਿਆਂ ਦੇ ਵਿੱਚ ਲੇਟੀ ਪਾਉਣ ਵਾਸਤੇ, ਦੁੱਧ ਵਧਾਉਣ ਵਾਸਤੇ ਇਹਦਾ ਆਪਾਂ ਇਸਤੇਮਾਲ ਜ਼ਰੂਰ ਕਰੀਏ। ਅਗਰ ਤੁਸੀਂ ਇਹੀ ਲੇਟੀ ਨੂੰ ਚਾਰਨ ਦੇ ਮੌਕੇ, ਪਾਉਣ ਦੇ ਮੌਕੇ ਇੱਕ ਖਿਆਲ ਜ਼ਰੂਰ ਰੱਖ ਲਓ, ਜਿਵੇਂ ਦਾਣਾ ਪਾਉਂਦੇ ਆ ਉਵੇਂ ਤੁਸੀਂ ਦਾਣਾ ਪਾ ਦਿਓ। ਜਿਵੇਂ ਕਿ ਕੋਈ ਵੱਡੇ ਬੱਠਲ ਦੇ ਵਿੱਚ ਲੈ ਲਈ ਜਾਂ ਆਪਣੇ ਕੋਲੇ ਪੱਕੀ ਖੁਰਲੀ ਆ, ਥੋੜ੍ਹਾ ਉਦੋਂ ਇਹਦੇ 'ਚ ਪਾਣੀ ਦੀ ਮਾਤਰਾ ਵੱਧ ਪਾ ਕੇ ਪਸ਼ੂ ਨੂੰ ਪਿਆਓ।
ਮਾਤਰਾ ਇਹਦੀ ਪਾਣੀ ਦੇ ਵਿੱਚ ਭਾਵੇਂ ਉਦੋਂ ਪਕਾ ਲਓ ਥੋੜ੍ਹੇ ਪਾਣੀ ਦੇ ਵਿੱਚ, ਫਿਰ ਉਹਦੇ ਮਾਤਰਾ ਪਾਣੀ ਦੇ ਵਿੱਚ ਪਾ ਕੇ ਜਿਵੇਂ ਲਿਕੁਇਡ ਦੀ ਤਰ੍ਹਾਂ ਇਹ ਗੜ ਗੜ ਕਰਕੇ ਪਸ਼ੂ ਪੀ ਜੇ। ਉਹ ਇੱਕ ਤਾਂ ਪਤਲੀ ਕਰੀ ਵੀ ਲੇਟੀ ਹਾਜ਼ਮ ਜਲਦੀ ਆਉਂਦੀ ਆ, ਮਿਹਦੇ ਨੂੰ ਉਨੀ ਮਿਹਨਤ ਨਹੀਂ ਕਰਨੀ ਪੈਂਦੀ ਗੀ, ਪਸ਼ੂ ਦੇ ਪ੍ਰੋਪਰ ਬਲੱਡ ਖੂਨ ਦੇ ਵਿੱਚ ਜਿੱਥੇ ਜਿੱਥੇ ਜਾਣਾ ਹੁੰਦਾ ਉੱਥੇ ਉੱਥੇ ਪ੍ਰੋਪਰ ਵੱਧ ਜਾਂਦਾ ਤੇ ਪਸ਼ੂ ਦੁੱਧ ਵੱਧ ਜਾਂਦਾ ਹੈਗਾ। ਆਹ 2 ਮਹੀਨੇ ਤਾਂ ਤੁਸੀਂ ਲੇਟੀ ਨੂੰ ਪਕਾ ਕੇ ਦਿਓ, ਕੱਚੀ ਲੇਟੀ ਤੁਸੀਂ ਕਦੇ ਵੀ ਨਾ ਦਿਓ। ਪਕਾਉਣ ਦੇ ਨਾਲ ਤੁਸੀਂ ਪਕਾ ਕੇ ਲੇਟੀ ਪਾ ਲਓ ਤਾਂ ਉਹਦਾ ਦੁੱਧ ਦਾ ਫਰਕ ਹੋਊਗਾ, ਅਗਰ ਭਿਉਂ ਕੇ ਲੇਟੀ ਪਾ ਲਓ ਤੇ ਉਹਦਾ ਪ੍ਰੋਪਰ ਉਵੇਂ ਹੋਊਗਾ। ਇੱਕ ਤਾਂ ਪੱਕੀ ਵੀ ਲੇਟੀ ਪਾਈ ਗੋਹੇ ਰਸਤੇ ਦਾਣੇ ਨਹੀਂ ਨਿਕਲਦੇ, ਹਾਜ਼ਮ ਜਲਦੀ ਆ ਜਾਂਦੀ ਹੈਗੀ ਪਸ਼ੂ ਦੇ, ਪਸ਼ੂ ਤੁਹਾਡਾ ਦੁੱਧ ਵੀ ਵੱਧ ਦੇਊਗਾ। ਜਿਵੇਂ ਕਿ ਅੱਜ ਆਹ ਲੇਟੀ ਦੇ ਉੱਤੇ ਪ੍ਰੋਪਰ ਆਪਾਂ ਵੀਡੀਓ ਬਣਾਈ ਆ, ਮੇਰੇ ਮੁਤਾਬਕ ਪਾ ਕੇ ਤੁਸੀਂ ਜਿਵੇਂ 2-2.5 ਕਿਲੋ ਪਾਣੀ ਲੈ ਲਿਆ, 1.5 ਕਿਲੋ ਦੇ ਵਿੱਚ ਆਪਾਂ ਲੇਟੀ ਲੈ ਲਈ, ਅੱਧਾ ਕਿਲੋ ਮੱਝ ਆ ਗਈ, ਮੱਝ ਵਾਸਤੇ ਆਪਾਂ ਗੁੜ ਲੈ ਲਿਆ। ਅਗਰ ਜੇ ਤੁਹਾਡੇ ਗਾਂ ਹੈ, ਗਾਂ ਨੂੰ ਤੁਸੀਂ ਪਾਈਆ ਪਾ ਦਿਓ। ਹੁਣ ਮੌਸਮ ਜੇਠ ਹਾੜ ਚੱਲ ਗਏ ਆ, ਗੁੜ ਆਪਾਂ ਨੂੰ ਪੈ ਜਾਊਗਾ, ਭਾਵੇਂ ਗਾਂ ਨੂੰ ਪਾਉਣਾ ਭਾਵੇਂ ਮੈਂਹ ਨੂੰ ਪਾਉਣਾ। ਇਹਦੇ 'ਚ ਇੱਕ ਥੋੜ੍ਹੀ ਰਿਕਮੈਂਡ ਮੈਂ ਤੁਹਾਨੂੰ ਹੋਰ ਕਰੂੰਗਾ, ਜਿਵੇਂ ਕਿ ਪ੍ਰੋਪਰ ਆਪਣੀ ਮੱਝ ਅੱਜ ਸੂਈ ਆ, ਹਫਤਾ 10 ਦਿਨ ਲੇਟੀ ਆਪਾਂ ਨਹੀਂ ਪਾਉਣੀ, ਹਫਤਾ 10 ਦਿਨ ਆਪਾਂ ਲੇਟੀ ਨਹੀਂ ਪਾਉਣੀ ਗੀ। ਆਪਾਂ ਕੀ ਕਰਨਾ ਹੈਗਾ, ਉਦੋਂ ਪਹਿਲਾਂ ਇਕੱਲੇ ਗੁੜ ਦੇ 2 ਜਾਂ 3 ਕਾੜ੍ਹੇ ਦੇ ਸਕਦੇ ਹੋ, ਗੁੜ ਦੇ ਸੌਂਫ ਦੇ ਕਾੜ੍ਹੇ ਦੇ ਸਕਦੇ ਹੋ। ਲੇਟੀ ਪ੍ਰੋਪਰ ਪਾਓ, ਆਪਣੇ ਪਸ਼ੂ ਦਾ ਦੁੱਧ ਵਧਾਓ। ਔਰ ਇੱਕ ਮੈਂ ਬੇਨਤੀ ਇਹ ਕਰਦਾ ਵੀ ਜਿਵੇਂ ਹੁਣ ਮੇਰਾ ਪੁਰਾਣਾ ਨੰਬਰ ਚੱਲਦਾ ਭਾਈ, ਉਹ ਮੈਨੂੰ 6 ਤੋਂ 8 ਹੀ ਫੋਨ ਕਰਿਆ ਕਰੋ ਜਾਂ ਸੁਬਾਹ ਕਰਿਆ ਕਰੋ। ਦੁਪਹਿਰੇ ਵੀ ਹੁਣ ਫੇਰ ਫੋਨ ਲੋਕ ਕਰਨ ਲੱਗ ਗਏ, ਉਦੋਂ ਕੰਮ ਦੇ ਵਿੱਚ ਮੇਰੇ ਕੋਲ ਰੁਝੇਵਾਂ ਸਕੂਲ ਦਾ ਕਰਕੇ, ਕੰਮ ਕਾਰੋਬਾਰ ਬਹੁਤ ਤਰ੍ਹਾਂ ਦੇ ਮਿਸਤਰੀ ਲੱਗਣ ਕਰਕੇ ਫੋਨ ਪ੍ਰੋਪਰ ਤੁਹਾਡਾ ਨਹੀਂ ਮੈਥੋਂ ਚੱਕਿਆ ਜਾਂਦਾ ਗਾ। ਸ਼ਾਮ ਤੇ ਸੁਬਾਹ ਹੀ ਮੈਨੂੰ ਫੋਨ ਕਰੋ ਭਾਈ। ਵੀਡੀਓ ਵੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।